ਅਕਾਲ ਜੀ, ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ। ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨੂੰ ਅੰਤ ਤੱਕ ਜ਼ਰੂਰ ਵੇਖਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ ਕਿ ਅਨਿਲ ਵਿਜ ਮੰਤਰੀ ਅਹੁਦੇ ਤੋਂ ਦੇਣਗੇ ਅਸਤੀਫਾ, ਐਕਸ ਪ੍ਰੋਫਾਈਲ ਤੋਂ ਹਟਾਇਆ ਮਿਨਿਸਟਰ ਮਿਨਿਸਟਰ ਸ਼ਬਦ, ਦੱਸੀ ਵਜ੍ਹਾ। ਹਰਿਆਣਾ ਦੇ ਬਜ਼ੁਰਗ ਨੇਤਾ ਅਤੇ ਮੰਤਰੀ ਅਨਿਲ ਵਿਜ ਨੇ ਸੋਸ਼ਲ ਮੀਡੀਆ ਪਲੇਟਫਾਰਮ ਐਕਸ ਤੇ ਆਪਣੇ ਨਾਮ ਤੋਂ ਮੰਤਰੀ ਸ਼ਬਦ ਹਟਾ ਦਿੱਤਾ। ਇਸ ਦੀ ਬਜਾਏ ਉਹਨਾਂ ਨੇ ਸਿਰਫ ਅੰਬਾਲਾ ਕੈਂਟ, ਹਰਿਆਣਾ ਲਿਖਿਆ ਹੈ। ਉਹਨਾਂ ਨੇ ਕੱਲ੍ਹ ਦੇਰ ਰਾਤ ਇਹ ਬਦਲਾਅ ਕੀਤਾ। ਆਪਣੇ ਭੜਕੀਲੇ ਸੁਭਾਅ ਲਈ ਜਾਣੇ ਜਾਂਦੇ ਇਸ ਬਜ਼ੁਰਗ ਭਾਜਪਾ ਨੇਤਾ ਦੀ ਇਸ ਕਾਰਵਾਈ ਤੇ ਨੇ ਰਾਜਨੀਤਿਕ ਹਲਕਿਆਂ ਵਿੱਚ ਗਰਮਾ-ਗਰਮ ਚਰਚਾ ਛੇੜ ਦਿੱਤੀ ਹੈ। ਕੱਲ੍ਹ ਤੱਕ ਉਹਨਾਂ ਦੇ ਖਾਤੇ ਤੇ ਉਹਨਾਂ ਦੇ ਨਾਮ ਦੇ ਨਾਲ ਮੰਤਰੀ ਹਰਿਆਣਾ ਭਾਰਤ ਲਿਖਿਆ ਹੋਇਆ ਸੀ, ਪਰ ਹਰਿਆਣਾ ਸਰਕਾਰ ਵਿੱਚ ਕਈ ਵਿਭਾਗ ਸੰਭਾਲਣ ਵਾਲੇ ਅਨਿਲ ਵਿਜ ਨੇ ਆਪਣੇ ਆਪਣੀ ਸੋਸ਼ਲ ਮੀਡੀਆ ਮੌਜੂਦਗੀ ਨੂੰ ਵਧਾਉਣ ਲਈ ਆਪਣੇ ਬਾਇਓ ਵਿੱਚੋਂ ਮੰਤਰੀ ਸ਼ਬਦ ਹਟਾ ਦਿੱਤਾ ਹੈ, ਇਹ ਕਹਿੰਦੇ ਹੋਏ ਕਿ ਉਹ ਕਿਸੇ ਵੀ ਟੈਗ ਤੇ ਨਿਰਭਰ ਨਹੀਂ ਹਨ। ਬਹੱਤਰ ਸਾਲਾ ਭਾਜਪਾ ਨੇਤਾ ਦੇ ਸੋਸ਼ਲ ਮੀਡੀਆ ਤੇ ਅੱਠ ਲੱਖ ਤੋਂ ਅੱਸੀ ਲੱਖ ਤੋਂ ਵੱਧ ਫਾਲੋਅਰ ਹਨ। ਮੰਗਲਵਾਰ ਨੂੰ ਉਹਨਾਂ ਨੇ ਆਪਣੀ ਬਾਇਓ ਨੂੰ ਅਨਿਲ ਵਿਜ ਮੰਤਰੀ ਹਰਿਆਣਾ ਭਾਰਤ ਤੋਂ ਬਦਲ ਕੇ ਅਨਿਲ ਵਿਜ ਅੰਬਾਲਾ ਕੈਂਟ ਹਰਿਆਣਾ ਭਾਰਤ ਕਰ ਦਿੱਤਾ ਹੈ। ਵਿਜ ਨੇ ਵੀਰਵਾਰ ਨੂੰ ਨਿਊਜ਼ ਏਜੰਸੀ ਪੀਟੀਆਈ ਨੂੰ ਦੱਸਿਆ, ਮੈਂ ਆਪਣੀ ਦਰਸ਼ਕ ਅਨਿਲ ਵਿਜ ਦੇ ਰੂਪ ਵਿੱਚ ਵਧਾਉਣਾ ਚਾਹੁੰਦਾ ਹਾਂ, ਮੰਤਰੀ ਦੇ ਰੂਪ ਵਿੱਚ ਨਹੀਂ। ਮੈਂ ਮੰਤਰੀ ਬਣਨ ਤੋਂ ਪਹਿਲਾਂ ਬਹੁਤ ਪਹਿਲਾਂ ਸੋਸ਼ਲ ਮੀਡੀਆ ਪਲੇਟਫਾਰਮਾਂ ਤੇ ਰਜਿਸਟਰ ਕੀਤਾ ਸੀ। ਮੇਰੇ ਫੇਸਬੁੱਕ ਪੇਜ ਤੇ ਵੀ ਤੁਹਾਨੂੰ ਮੇਰੀ ਪ੍ਰੋਫਾਈਲ ਵਿੱਚ ਮੰਤਰੀ ਲਿਖਿਆ ਨਹੀਂ ਮਿਲੇਗਾ। ਕੁਝ ਸਮਾਂ ਪਹਿਲਾਂ ਵਿਜ ਨੇ ਐਕਸ ਤੇ ਸਿਰਫ ਤਿੰਨ ਲਾਈਨਾਂ ਲਿਖ ਕੇ ਰਾਜਨੀਤਿਕ ਹਲਕਿਆਂ ਵਿੱਚ ਹਲਚਲ ਮਚਾ ਦਿੱਤੀ ਸੀ। ਉਸਨੇ ਲਿਖਿਆ ਲਿਖਿਆ ਅੰਬਾਲਾ ਛਾਉਣੀ ਵਿੱਚ ਕੁਝ ਲੋਕ ਇੱਕ ਸਮਾਨਾਂਤਰ ਭਾਜਪਾ ਚਲਾ ਰਹੇ ਹਨ, ਜਿਨ੍ਹਾਂ ਨੂੰ ਸਰਵ ਸ਼ਕਤੀਮਾਨ ਦਾ ਅਸ਼ੀਰਵਾਦ ਵੀ ਪ੍ਰਾਪਤ ਹੈ। ਉਸ ਨੇ ਟਿੱਪਣੀ ਭਾਗ ਵਿੱਚ ਲਿਖਿਆ, ਸਾਨੂੰ ਕੀ ਕਰਨਾ ਚਾਹੀਦਾ ਹੈ? ਪਾਰਟੀ ਬਹੁਤ ਦੁੱਖ ਝੱਲ ਰਹੀ ਹੈ। ਉਸ ਦੇ ਸੰਦੇਸ਼ ਵਿੱਚ ਇੱਕ ਸ਼ਬਦ ਅਸ਼ੀਰਵਾਦ ਨੇ ਰਾਜਨੀਤਿਕ ਹਲਕਿਆਂ ਵਿੱਚ ਹਲਚਲ ਮਚਾ ਦਿੱਤੀ। ਇਹ ਧਿਆਨ ਦੇਣ ਯੋਗ ਹੈ ਕਿ ਵਿਜ ਦੇ ਬਿਆਨਾਂ ਨੇ ਪਹਿਲਾਂ ਇਹ ਸਪਸ਼ਟ ਕਰ ਦਿੱਤਾ ਕਿ ਕੈਂਟ ਵਿੱਚ ਇੱਕ ਧੜਾ ਹੈ ਜੋ ਪਾਰਟੀ ਦੇ ਅੰਦਰ ਰਹਿ ਕੇ ਸਮਾਨਾਂਤਰ ਕੰਮ ਕਰਦਾ ਹੈ। ਇਹ ਪਹਿਲੀ ਵਾਰ ਨਹੀਂ ਹੈ ਜਦੋਂ ਵਿਜ ਨੇ ਅਜਿਹੇ ਸਵਾਲ ਉਠਾਏ ਹਨ। ਅਨਿਲ ਵਿਜ ਨੇ ਆਪਣੀ ਸਰਕਾਰ ਤੇ ਵੀ ਹਮਲਾ ਕੀਤਾ। ਉਸਨੇ ਕਿਹਾ ਕਿ ਮੁੱਖ ਮੰਤਰੀ ਬਣਨ ਤੋਂ ਬਾਅਦ ਨਾਇਬ ਸਿੰਘ ਸੈਣੀ ਉੱਚ ਪੱਧਰ ਤੇ ਹਨ। ਉਹਨਾਂ ਤੋਂ ਇਲਾਵਾ ਕੁਝ ਪਾਰਟੀ ਨੇਤਾਵਾਂ ਅਤੇ ਅਧਿਕਾਰੀਆਂ ਨੇ ਵਿਧਾਨ ਸਭਾ ਚੋਣਾਂ ਵਿੱਚ ਵਿਜ ਨੂੰ ਹਰਾਉਣ ਦੀ ਕੋਸ਼ਿਸ਼ ਕੀਤੀ। ਇੰਨਾ ਹੀ ਨਹੀਂ, ਸੀਐਮ ਸੈਣੀ ਦੇ ਸਮਰਥਕਾਂ ਦੀ ਇੱਕ ਫੋਟੋ ਵਾਇਰਲ ਹੋਈ, ਜਿਸ ਵਿੱਚ ਇਹਨਾਂ ਨੇਤਾਵਾਂ ਦੀ ਨੂੰ ਚਿੱਤਰਾ ਸਰਵਰਾ ਨਾਲ ਦਿਖਾਇਆ ਗਿਆ ਹੈ, ਜਿਸ ਨੇ ਵਿਧਾਨ ਸਭਾ ਚੋਣਾਂ ਦੌਰਾਨ ਉਹਨਾਂ ਦੇ ਵਿਰੁੱਧ ਚੋਣ ਲੜੀ ਸੀ। ਖਬਰ ਨੂੰ ਅੰਤ ਤੱਕ ਦੇਖਣ ਲਈ ਧੰਨਵਾਦ।